ਇਹੋ ਕੇਰਨ ਨੰਬਰ ਜੀ ਹਾਂ ਜੀ ਬਈ ਹੁਣ ਸਾਹਮਣੇ ਨਾਲ ਸੀਗਾ ਕਾਸਰ ਜੀ ਪੱਟਾ ਦਿੱਤਾ ਜਰਾ ਖੰਸਾ ਜੀ ਕਿਵੇਂ ਹੈ ਤਬੀਆ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰਤ ਸੇਖੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪੀਟਲ ਕਿਵੇਂ ਲੈ ਕੇ ਆ ਹਾਂਜੀ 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 ਠੀਕ ਹੋਊਗਾ ਉਹ ਰਹਿਣ ਨੂੰ ਬੰਦ ਕਰਿਆ ਹਾਂ ਫਾਲੋ ਸਾਇਕਾ ਨਾ ਕੋਈ ਨਾ ਕੋਈ ਉਹ ਕਿਹੜਾ ਨੰਬਰ ਚੱਲਦਾ ਇੱਲਾਕੇ ਬਈ ਆਪਣਾ ਸਾਹਮਣੇ ਨਾਲ ਕੋਈ ਸਿੰਘ ਕਾਸਾ ਜੀ ਪੱਟਾ ਦਿੱਤਾ ਫੇਰ ਆਖੋ ਖਾਨ ਸਾਹਿਬ ਜੀ ਕਿਵੇਂ ਹੈਤਬੀਆ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਪੰਗਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਚੋਰਮਸ ਤੇ ਲੱਗੇ ਹਸਪਤਲ ਕਿਵੇਂ ਲੱਗੇ ਹਾਂਜੀ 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 ਆਲ ਰੈਰਨ ਤੋਂ ਬੰਦਿਆ ਆ ਉਸ ਭਾਲਾ ਉਹ ਸਭਾਈ ਜੱਟ ਕੋਲ ਦੇਖੋ 11 ਨੰਬਰ ਤੇ ਜਿੱਥੇ ਅਗੋਂ ਤੋਂ ਬਈ ਅੰਮ੍ਰਿਤਸਰ ਦੇ ਸਾਹਮਣੇ ਨਾਲ ਕੋਈ ਸਿਕਾ ਕਾਸਾ ਜੀ ਪੱਤਾ ਦਿੱਤਾ ਫਿਰ ਆਖੋ ਸਰਸਰੀ ਕਿਵੇਂ ਆਤ ਰਹੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਸੰਗਤ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਤੇ ਮੈਡੀਕਲ ਕਰਾਉਣਾ ਸੀ ਲੈ ਕੇ ਹਸਪਤਲ ਕਿਵੇਂ ਲੈ ਕੇ ਹਾਂਜੀ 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 ਠੀਕ ਹੋ ਗਿਆ ਉਹ ਡਰਾਈਵਰ ਤੋਂ ਬੰਦਿਆ ਆ ਪਾ ਲੈ ਉਹ ਤੇ ਭਾਈ ਜੱਟ ਕੋਈ ਨਹੀਂ ਆਇਆ ਦੇਖੋ 12 ਨੰਬਰ ਤੇ ਆ ਸਭਾਈਆ ਕੋਈ ਸਾਹਮਣੇ ਨਾਲ ਕੋਈ ਸਿੰਘ ਕਾਸਾ ਜੀ ਪੱਟਾ ਦਿੱਤਾ ਫੇਰ ਅੱਖਰ ਸਿੰਘ ਸਾਹਿਬ ਜੀ ਕਿਵੇਂ ਹੱਥ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਤੰਗਾ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅਮਰ ਤੇ ਸ਼ਗੋ ਦੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕੋਰੋਨਾ ਸੇ ਲੱਗੇ ਹਸਪੀਟਲ ਕਿਵੇਂ ਲੱਗੇ ਹਾਂਜੀ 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 ਠੀਕ ਹੈ ਉਹ ਰਨ ਨੂੰ ਬਤਲਿਆ ਯਾਰ ਪਾ ਲੈ 10 ਨੰਬਰ ਤੇ ਜੀ ਆਹ ਤੁਸੀਂ ਬਈ ਹਸਣੇ ਨਾ ਸਮੇਂ ਨਾਲ ਕੋਈ ਸਿਕਾ ਕਾਸਾ ਜੀ ਪੱਟਾ ਦਿੱਤਾ ਫੇਰ ਆਖੋ ਕਾਸਾ ਜੀ ਕਿਵੇਂ ਇੱਥੇ ਵੀ ਤੁਹਾਡੀ ਚੜਦੀ ਕਲਾ ਚੜਦੀ ਕਲਾ ਕੋਈ ਸੁਨੇਹਾ ਕੋਈ ਗੁਰੂ ਦੀ ਕਿਰਪਾ ਬਸ ਨੌਜਵਾਨਾਂ ਨੂੰ ਇਹ ਬੇਨਤੀ ਹੈ ਕਿ ਅੰਮ੍ਰਿਤ ਛਕੋ ਤੇ ਗੁਰੂ ਦੇ ਲੜਨ ਲੱਗੋ ਹਾਂ ਕਿਵੇਂ ਮੈਡੀਕਲ ਕਰਾਉਣਾ ਸੀ ਲੈ ਕੇ ਹਸਪਤਲ ਕਿਵੇਂ ਲੈ ਕੇ ਹਾਂ ਜੀ ਹਾਂ ਜੀ ਠੀਕ ਹੋਊਗਾ ਉਹ ਰਵਾਨੀ ਤੋਂ ਬਿਨ ਬਿਆਰ ਭਾਲ